Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਬਾਬਾ ਕੁਲਵੰਤ ਸਿੰਘ ਜੀ ਨੇ ਕੀਤਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਕੀ ਸੱਚ ਹੈ? ਦੁਨੀਆ ਦੋ ਹਜ਼ਾਰ ਪੱਚੀ ਦੇ ਛੇਵੇਂ ਮਹੀਨੇ ਤੱਕ ਖਤਮ ਹੋਣੀ ਹੈ। ਦਸਮ ਪਿਤਾ ਜੀ ਦੇ ਕੀ ਸੀ
ਸਖਤ ਬੋਲ ਆਪਾਂ ਬੇਨਤੀਆਂ
ਸਾਂਝੀਆਂ ਕਰਨੀਆਂ ਨੇ। ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਭਨਾਂ ਦੇ ਉੱਤੇ ਵਰਤੀ ਹੈ ਤੇ ਹਰ ਕੋਈ ਉਸ ਦੀ ਕਿਰਪਾ ਦਾ ਬਰਾਬਰ ਦਾ ਹੱਕਦਾਰ ਹੈ। ਪਿਆਰਿਓ, ਬੇਨਤੀ ਕਰਾਂ ਕਿ ਇਹ ਵੀ ਮਹਾਂਪੁਰਖ ਨੇ, ਉਹਨਾਂ ਸਾਰਿਆਂ ਦੇ ਜਪ ਤਪ ਸਦਕਾ ਜਿਹੜਾ ਆਪਾਂ ਸਾਰੇ ਜੀਵਤ ਹਾਂ, ਇਹ ਪੂਰੀ ਦੁਨੀਆ ਜੀਵਤ ਹੈ। ਜੇ ਪਰਮਾਤਮਾ ਚਾਵੇ ਤੇ ਬਹੁਤ ਵੱਡੀ ਕਿਰਪਾ ਨੂੰ, ਇਸ ਧਰਤੀ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਤਹਿਸ ਨਹਿਸ ਕਰ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਧਰਤੀ
ਕਰ ਸਕਦਾ ਹੈ, ਇਸ ਸੰਸਾਰ ਉੱਪਰ ਪਾਪ ਵਧੇ ਨੇ, ਜਿਸ ਤਰ੍ਹਾਂ ਧਰਤੀ ਦੇ ਉੱਪਰ ਸਭ ਕੁਝ ਜਿਹੜਾ ਹੈ ਉਹ ਆਪਾਂ ਭਾਰ ਵੇਖ ਰਹੇ ਹਾਂ।
ਭਾਈ ਗੁਰਦਾਸ ਜੀ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜੇ ਬੰਦੇ ਰੱਬ ਦੇ ਭਜਨ ਦੇ ਵਿੱਚ ਨਹੀਂ ਜੁੜਦੇ, ਜਿਹੜੇ ਬੰਦੇ ਰੱਬ ਦੇ ਭਜਨ ਵਿੱਚ ਨਹੀਂ ਜੁੜ ਸਕਦੇ, ਜਿਨ੍ਹਾਂ ਲਈ ਪਰਮਾਤਮਾ ਹੈ ਹੀ ਕੁਝ ਨਹੀਂ, ਕਹਿੰਦੇ ਉਹ ਤਾਂ ਧਰਤੀ ਤੇ ਵੀ ਭਾਰ ਨੇ। ਹੁਣ ਕਿੰਨੇ ਕੁ ਜੁੜੇ ਹੋਏ ਨੇ, ਕਿੰਨੇ ਕੁ ਟੁੱਟੇ ਹੋਏ ਨੇ, ਉਹ ਤਾਂ ਸਾਰੇ ਹੀ ਭਾਰ ਨੇ ਫਿਰ ਇਹ ਹਿਸਾਬ ਨਾਲ। ਸਾਧ ਸੰਗਤ, ਕੋਈ ਟਾਈਮ ਪੀਰੀਅਡ ਨਹੀਂ। ਮੈਂ ਬੇਨਤੀ ਕਰਾਂ ਵੀ ਸੰਸਾਰ ਦਾ ਖਤਮ ਹੋਣਾ ਤੈਅ ਹੈ। ਸ਼ਾਇਦ ਪਰਮਾਤਮਾ ਕੁਝ ਚੰਗੀਆਂ ਤੇ ਰੱਬੀ ਰੂਹਾਂ ਕਰਕੇ ਜਿਹੜਾ ਹੈ ਇਹ ਟਾਲਾ ਵੱਟੀ ਬੈਠਾ ਹੈ, ਸ਼ਾਇਦ ਪਰਮਾਤਮਾ ਇਸ ਕਰਕੇ ਕੁਝ ਵੀ ਨਹੀਂ ਕਰਨਾ ਚਾਹੁੰਦਾ। ਮਹਾਂਪੁਰਖ ਕਹਿੰਦੇ ਹੁੰਦੇ ਸੀ ਕਿ ਕੁਝ ਰੱਬੀ ਰੂਹਾਂ ਜਿਹੜੀਆਂ ਹੁੰਦੀਆਂ ਨੇ ਨਾ, ਜਿਹੜੇ ਪਰਮਾਤਮਾ ਦੇ ਰੰਗ ਵਿੱਚ ਰੰਗੀਆਂ ਹੁੰਦੀਆਂ ਰੂਹਾਂ ਨੇ, ਸ਼ਾਇਦ ਕਹਿੰਦੇ ਪਰਮਾਤਮਾ ਉਹਨਾਂ ਦੇ ਕਰਕੇ ਇਹ ਸੰਸਾਰ ਨੂੰ ਜਿਹੜਾ ਹੈ ਉਹ ਬਚਾਈ ਬੈਠਾ ਹੈ, ਨਹੀਂ ਤਾਂ ਕਦ ਦਾ ਇਸ ਸੰਸਾਰ ਨੂੰ ਜਿਹੜਾ ਹੈ ਤਹਿਸ ਨਹਿਸ ਕਰਕੇ ਰੱਖ ਸਕਦਾ ਸੀ। ਪਿਆਰਿਓ, ਦੋ ਹਜ਼ਾਰ ਪੱਚੀ ਦੇ ਵਿੱਚ ਕਿਹਾ ਜਾਂਦਾ ਹੈ ਕਿ ਦੁਨੀਆ ਖਤਮ ਹੋ ਜਾਏਗੀ। ਪਹਿਲਾਂ ਵੀ ਕਿਹਾ ਜਾਂਦਾ, ਦੋ ਹਜ਼ਾਰ ਬਾਰਾਂ ਦੇ ਵਿੱਚ ਬੜਾ ਰੌਲਾ ਪਿਆ, ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਬੜਾ ਕੁਝ ਹੋਇਆ ਸਾਧ ਸੰਗਤ, ਪਰ ਕੁਝ ਨਹੀਂ ਹੋਇਆ, ਕਿਉਂਕਿ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਤੇ ਸਾਧ ਸੰਗਤ, ਜਿਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਤੇ ਸਾਧ ਸੰਗਤ ਉਹ ਪਰਮਾਤਮਾ ਜਿਹੜਾ ਕਿ ਇੰਨਾ ਹੀ ਤੈਸ਼ ਵਿੱਚ ਆ ਕੇ ਪੂਰੇ ਸੰਸਾਰ ਨੂੰ ਰੋੜ ਸਕਦਾ ਹੈ?
ਹੈ
ਨਹੀਂ ਸਾਧ ਸੰਗਤ, ਇਹ ਸਿਰਫ ਕਿਤੇ ਨਾ ਕਿਤੇ ਜਿਹੜਾ ਹੈ ਸਾਨੂੰ ਸਮਝਣਾ ਪਏਗਾ, ਕਿਉਂਕਿ ਜੇਕਰ ਅਸੀਂ ਰੱਬ ਨਾਲ ਜੁੜੇ ਹੋਏ ਹਾਂ ਤੇ ਸਾਡੇ ਮਨ ਦੇ ਵਿੱਚੋਂ ਡਰ ਨਿਕਲ ਜਾਏਗਾ। ਜੇ ਰੱਬ ਦੇ ਨਾਲ ਨਹੀਂ ਤੇ ਸਾਧ ਸੰਗਤ ਪਰਮਾਤਮਾ ਦਾ ਜਿਹੜਾ ਹੈ ਸਾਨੂੰ ਖੌਫ ਨਹੀਂ ਹੈ, ਤੇ ਫਿਰ ਆਪਣੇ ਮਰਨ ਦਾ ਵੀ ਡਰ ਹੁੰਦਾ ਹੈ।
ਹੋਏ ਕਹਿੰਦੇ ਨੇ ਕਿਆ ਜਾਣਾ ਕਿ ਮਰਹਿਗੇ ਤਾਂ ਮਰਨਾ ਹੋਏ, ਜੋ ਸਾਹਿਬ ਮਨੋ ਨ ਵਿਸਰੈ ਤੋ ਸਹਿਲਾ ਮਰਨਾ ਹੋਏ। ਪਾਤਸ਼ਾਹ ਕਹਿੰਦੇ ਨੇ ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਗੁਰੂ ਤੋਂ ਟੁੱਟ ਕੇ ਇਹ ਜਨਮ ਜਿਹੜਾ ਹੈ ਕੌਡੀ ਬਦਲੇ ਜਾ ਰਿਹਾ ਹੈ ਪਿਆਰਿਓ, ਕੌਡੀਆਂ ਤੋਂ ਵੀ ਗਿਰੇ ਹੋਏ ਪਾ ਜਾ ਰਿਹਾ ਹੈ। ਹਾਲੇ ਤੱਕ ਕੌਡੀ ਦੀ ਵੀ ਕਿਤੇ ਨਾ ਕਿਤੇ ਕੋਈ ਕੀਮਤ ਹੋਏਗੀ, ਪਰ ਰੱਬ ਤੋਂ ਟੁੱਟ ਕੇ ਇਹ ਸੰਸਾਰ ਦੇ ਵਿੱਚ ਇਸ ਸਰੀਰ ਦੀ ਕੋਈ ਕੀਮਤ ਨਹੀਂ। ਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਸਤਿਗੁਰ ਨੇ ਸਾਫ਼ ਤੌਰ ਤੇ ਸਮਝਾਇਆ ਵਾ। ਸਾਧ ਸੰਗਤ, ਇਸ ਕਰਕੇ ਬੇਨਤੀਆਂ ਕਰਾਂ ਕਿ ਪਿਆਰਿਓ, ਦੁਨੀਆ ਖਤਮ ਹੋ ਸਕਦੀ ਹੈ ਪਰ ਉਹ ਰੱਬ ਦੇ ਪਿਆਰੇ ਖਤਮ ਨਹੀਂ ਹੋਣਗੇ। ਜੇਕਰ ਅਸੀਂ ਪਰਮਾਤਮਾ ਨਾਲ ਜੁ- ਤੇ ਸਾਧ ਸੰਗਤ, ਸਾਡੀ ਜ਼ਿੰਦਗੀ ਵੀ ਜਿਹੜੀ ਹੈ ਖਤਮ ਨਹੀਂ ਹੋਵੇਗੀ, ਕਿਉਂਕਿ ਅਸੀਂ ਸਫਲ ਕਰ ਲਵਾਂਗੇ ਉਸ ਸਮੇਂ ਨੂੰ। ਦਸਮ ਪਿਤਾ ਨੇ ਕਿਸੇ ਕਰਕੇ ਕਿਹਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਆਗਿਆ ਭਈ ਅਕਾਲ ਕੀ ਤੁਭੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਕੇ ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਮੰਨੋ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉੱਤੇ ਆਪਣਾ ਭਰੋਸਾ ਬਣਾ ਕੇ ਰੱਖੋ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਗੁਰੂ ਮੰਨੋ। ਤੇ ਇਹ ਗੱਲ ਜਿਹੜੀ ਹੈ ਸਾਨੂੰ ਬਿਲਕੁਲ ਸਿੱਖਣੀ ਚਾਹੀਦੀ ਹੈ, ਸਾਨੂੰ ਵਿਚਾਰਨੀ ਚਾਹੀਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਰੱਖਣਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਬੋਲਾਂ ਦਾ ਸਾਨੂੰ ਅਦਬ ਕਰਨਾ ਚਾਹੀਦਾ ਪਿਆਰਿਓ, ਤਾਂ ਕਿਤੇ ਜਾ ਕੇ ਸਾਡੀ ਕੌਮ ਦੀ ਤੇ ਸਾਡੀ ਚੜ੍ਹਦੀ ਕਲਾ ਹੋ ਸਕਦੀ ਹੈ। ਨਹੀਂ ਨਹੀਂ ਕੋਈ ਚਾਂਸ ਨਹੀਂ ਹੈਗਾ ਪਿਆਰਿਓ। ਦੋ ਹਜ਼ਾਰ ਪੱਚੀ ਛੱਡੋ, ਇੱਕ ਖਿੰਨ ਇੱਕ ਝਪਕੇ ਦੇ ਵਿੱਚ ਜਿਹੜਾ ਹੈ ਸਾਡਾ ਖਾਤਮਾ ਹੋ ਸਕਦਾ, ਪਰ ਪਰਮਾਤਮਾ ਸ਼ਾਇਦ ਸਾਨੂੰ ਕਿਤੇ ਨਾ ਕਿਤੇ ਕੁਝ ਮੌਕਾ ਦੇ ਰਿਹਾ ਹੈ, ਪਰ ਅਸੀਂ ਉਸ ਮੌਕੇ ਤੋਂ ਜਿਹੜਾ ਹੈ ਹਲੇ ਵੀ ਖੁੰਝਦੇ ਜਾ ਰਹੇ ਹਾਂ। ਦੁਨੀਆ ਤਾਂ ਖਤਮ ਹੀ ਹੋ ਚੁੱਕੀ ਹੈ, ਦੁਨੀਆ ਦਾ ਕੁਝ ਨਹੀਂ, ਅੱਜ ਮਿਲਿਆ ਕੋਈ ਹੋ ਸਕਦਾ ਕੱਲ੍ਹ ਨੂੰ ਕੋਈ ਨਾ ਮਿਲੇ। ਤੇ ਸਾਧ ਸੰਗਤ, ਜਾਣਾ ਸਭ ਨੇ ਹੈ, ਪਰ ਜੋ ਸਾਹਿਬ ਮਨੋ ਨਾ ਵਿਸਰੈ ਤੋ ਸਹਿਲਾ ਮਰਨਾ ਹੋਏ, ਇਸ ਸਿਧਾਂਤ ਨੂੰ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।